ਦੋਸਤੋ, ਇਹਨਾਂ ਦਿਨਾਂ ਦੇ ਵਿੱਚ ਇੰਡੀਆ 'ਚ ਇੱਕ ਬਹੁਤ ਵੱਡਾ ਰੌਲਾ ਰੱਪਾ ਚੱਲਦਾ ਪਿਆ ਹੈ। ਰੌਲਾ ਰੱਪਾ ਇਸ ਗੱਲ ਨੂੰ ਲੈ ਕੇ ਆ ਕਿ ਇਨਕਮ ਟੈਕਸ ਦੇ ਅਧਿਕਾਰੀਆਂ ਨੂੰ ਹੁਣ ਖੁੱਲ੍ਹ ਹੈ ਕਿ ਉਹ ਕਿਸੇ ਦਾ ਵੀ ਜਾ ਕੇ ਮੋਬਾਈਲ, ਲੈਪਟਾਪ ਨੱਪ ਸਕਦੇ ਆ ਤੇ ਫਿਰ ਦੇਖ ਸਕਦੇ ਆ ਕਿ WhatsApp 'ਚ ਤੁਸੀਂ ਕੀ ਕੀਤਾ ਹੈ, ਫਿਰ ਦੇਖ ਸਕਦੇ ਆ ਕਿ ਸਿਗਨਲ 'ਚ ਕੀ ਹੋਇਆ ਹੈ, ਫਿਰ ਦੇਖ ਸਕਦੇ ਆ ਕਿ ਟੈਲੀਗ੍ਰਾਮ ਦੇ ਵਿੱਚ ਤੁਸੀਂ ਕੀ ਕੁਝ ਕੀਤਾ ਹੈ। ਤੇ ਕਈਆਂ ਦੀ ਤੇ ਆਦਤ ਹੈ ਨਾ, ਉਹਨਾਂ ਨੇ ਮਤਲਬ ਕਿ ਪਾਏ ਹੁੰਦੇ ਆ ਲੂਇਸ ਵਿਟੌਨ ਦੇ ਬੂਟ, ਫਲਾਣੀਆਂ ਸ਼ਰਟਾਂ, ਪਾਰਟੀਆਂ ਇੱਧਰ ਉੱਧਰ, ਤੇ ਟੈਕਸ ਜਿਹੜਾ ਹੈ, ਟੈਕਸ ਬਾਈ ਭਰਿਆ ਨਹੀਂ ਜਾਂ ਘੱਟ ਭਰਿਆ, ਤਾਂ ਫਿਰ ਇਹ ਸਾਰੀਆਂ ਚੀਜ਼ਾਂ ਕਿਤੇ ਨਾ ਕਿਤੇ ਉਹਨਾਂ ਵਾਸਤੇ ਸਮੱਸਿਆਵਾਂ ਦਾ ਕਾਰਕ ਬਣ ਸਕਦੀਆਂ ਨੇ। ਦਰਅਸਲ ਕੀ ਹੈ ਕਿ ਜਿਹੜਾ ਇਨਕਮ ਟੈਕਸ ਐਕਟ ਉੱਨੀ ਸੌ ਇਕਾਹਠ ਸੀ, ਉਹਦੀ ਜਿਹੜੀ ਇੱਕ ਸੌ ਬੱਤੀ ਧਾਰਾ ਸੀਗੀ, ਉਹ ਵੈਸੇ ਇੱਕ ਪ੍ਰੋਵੀਜ਼ਨ ਰੱਖਦੀ ਸੀਗੀ, ਤਾਕਤ ਦਿੰਦੀ ਸੀ ਅਧਿਕਾਰੀਆਂ ਨੂੰ ਕਿ ਕਿਸੇ ਵੀ ਗੇਟ ਤੇ ਜਾ ਕੇ ਲੱਤ ਮਾਰ ਸਕਦੇ ਹੋ, ਕਿਸੇ ਵੀ ਤਿਜੋਰੀ ਨੂੰ ਭੰਨ ਸਕਦੇ ਹੋ, ਕਿਸੇ ਵੀ ਲਾਕਰ ਨੂੰ ਖੁਲਵਾ ਸਕਦੇ ਹੋ, ਮਤਲਬ ਕਿ ਕੋਈ ਕੁਝ ਨਹੀਂ ਕਰ ਸਕਦਾ। ਇੰਨੀ ਕੁ ਪਾਵਰ ਤੇ ਉਦੋਂ ਵੀ ਦਿੱਤੀ ਹੋਈ ਸੀ ਇਹਨਾਂ ਨੇ। ਤਾਂ ਇਹ ਤਾਂ ਹੀ ਆਪਾਂ ਦੇਖਦੇ ਹਾਂ ਨਾ, ਇਨਕਮ ਟੈਕਸ ਵਾਲੇ ਜਦੋਂ ਛਾਪਾ ਮਾਰਦੇ ਆ ਤੇ ਬਈ ਲੱਤਾਂ ਕੰਬਣੀਆਂ ਸਟਾਰਟ ਹੋ ਜਾਂਦੀਆਂ, ਲੋਕਲ ਪ੍ਰਸ਼ਾਸਨ ਵੀ ਜਿਹੜਾ ਸਖਤੇ 'ਚ ਆ ਜਾਂਦਾ ਹੈ। ਫਿਲਹਾਲ ਇਹ ਜਿਹੜਾ ਕਹਿ ਲਓ ਕਿ ਨਵੇਂ ਸਿਰੇ ਤੋਂ ਇਹਨਾਂ ਨੇ ਇਨਕਮ ਟੈਕਸ ਐਕਟ ਲੈ ਕੇ ਆਂਦਾ, ਇਹਦੇ ਵਿੱਚ ਇਹਨਾਂ ਨੇ ਜਿਹੜਾ ਕਲੌਜ਼ ਦੋ ਸੌ ਸੰਤਾਲੀ ਜੋੜਿਆ, ਉਹਦੇ ਵਿੱਚ ਲਗਭਗ ਇੱਕ ਚੀਜ਼ ਤੇ ਵੈਸੀ ਉਹ ਆ ਕਿ ਕਿਸੇ ਦੀ ਲੋਕਰ, ਤਿਜੋਰੀ ਜਾਂ ਕੋਈ ਹੋਰ ਇਸ ਤਰ੍ਹਾਂ ਦੀ ਅਣਪਛਾਤੀ ਪ੍ਰਾਪਰਟੀ ਹੈ, ਉਸ ਨੂੰ ਲੱਭਣ ਵਾਸਤੇ ਇਹਨਾਂ ਦੇ ਕੋਲ ਅਧਿਕਾਰ ਰਹੇਗਾ। ਤੇ ਜੇ ਕੋਈ ਚਾਬੀ ਨਹੀਂ ਦਿੰਦਾ, ਜਿੰਦਰਾ ਜੰਗਾਲ ਖਾ ਗਿਆ, ਚਾਬੀ ਲੈ ਗਿਆ ਦਿਲਾਂ ਦਾ ਜਾਨੀ, ਇਦਾਂ ਕਹੋਗੇ ਤਾਂ ਉਹਨਾਂ ਨੇ ਆਪਣੇ ਆਪ ਹੀ ਚਾਬੀ ਪੈਦਾ ਕਰ ਲੈਣੀ ਆ, ਉਹਨਾਂ ਦੇ ਕੋਲ ਉਹਨਾਂ ਸਾਰੀਆਂ ਚੀਜ਼ਾਂ ਨੂੰ ਤੋੜਨ ਦਾ ਅਧਿਕਾਰ ਹੋਏਗਾ। ਇੱਕ ਤੇ ਇਹ ਆ, ਤੇ ਦੂਜਾ ਦੂਜਾ ਇਹ ਆ ਕਿ ਜੋ ਸਾਡੇ ਸੋਸ਼ਲ ਮੀਡੀਆ ਅਕਾਊਂਟ ਹੈ, ਫੋਨ ਹੈ, ਲੈਪਟਾਪ ਹੈ, ਜੇ ਉਹ ਖੰਗਾਲਣੇ ਆ ਤਦ ਵੀ ਉਹਨਾਂ ਦੇ ਕੋਲ ਤਾਕਤ ਹੋਏਗੀ ਕਿ ਉਹ ਇਸੇ ਹੀ ਕਲੌਜ਼ ਦੇ ਵਿੱਚ ਅੱਗੇ ਜਾ ਕੇ ਜਿਹੜੀ ਤਾਕਤ ਮਿਲੀ ਹੈ, ਉਹਦੇ ਰਾਹੀਂ ਉਹ ਤੁਹਾਡਾ ਕੋਈ ਜਿਹੜਾ ਲੌਕ ਵੀ ਲੱਗਾ ਹੈ ਨਾ, ਉਸ ਨੂੰ ਵੀ ਬ੍ਰੇਕ ਕਰ ਸਕਦੇ ਆ। ਮਤਲਬ ਕਿ ਜਿਵੇਂ ਪਾਸਵਰਡ ਵਗੈਰਾ ਤੁਸੀਂ ਨਾ ਦੱਸੋਗੇ ਤਾਂ ਉਹਨਾਂ ਕੋਲ ਤਾਕਤ ਹੋਏਗੀ, ਤੁਹਾਡਾ ਈਮੇਲ ਚੈੱਕ ਕਰਨਾ ਹੈ, ਤੁਹਾਡੀਆਂ ਸਟੋਰੀਆਂ ਦੇਖਣੀਆਂ, ਤੁਹਾਡੀਆਂ ਫੋਟੋ ਦੇਖਣੀਆਂ, ਸਭ ਕੁਝ ਐਵਰੀਥਿੰਗ ਆ ਜਾਏਗਾ ਇਹਦੇ ਵਿੱਚ। ਤਾਂ ਇਹੀ ਇੱਕ ਵਿਵਾਦਤ ਵਿਸ਼ਾ ਹੈ ਕਿ ਵਿੱਤੀ ਜਾਂਚ ਅਤੇ ਪ੍ਰਾਈਵੇਸੀ, ਇਹਨਾਂ ਦੋ ਮਹੱਤਵਪੂਰਨ ਚੀਜ਼ਾਂ ਦਾ ਆਪੋ ਵਿੱਚ ਦੀ ਟਕਰਾਓ ਹੈ ਸਭ। ਤਾਂ ਇਸ ਟਕਰਾਓ ਦੇ ਵਿੱਚੋਂ ਹੀ ਇੱਕ ਵਿਵਾਦ ਪੈਦਾ ਹੋਇਆ ਹੈ ਕਿ ਦੇਖੋ, ਇੱਕ ਸਿੰਪਲ ਜਿਹਾ ਉਦਾਹਰਨ ਲਈਏ, ਸਿੰਪਲ ਜਿਹੀ ਮਿਸਾਲ ਲਈਏ ਕਿ ਮੰਨ ਲਓ ਕਿਸੇ ਦੀ ਚੈਟ ਕੋਈ ਅਧਿਕਾਰੀ ਪੜ੍ਹ ਰਿਹਾ ਹੈ ਜਾਂ ਕੋਈ ਉਹਦੀ ਐਸੀ ਵੈਸੀ ਤਸਵੀਰ ਹੈ, ਤਾਂ ਫਿਰ ਬਲੈਕਮੇਲਿੰਗ ਤੇ ਇੱਥੋਂ ਵੀ ਸ਼ੁਰੂ ਹੋ ਜਾਏਗੀ ਸਾਹਿਬ।
ਜੇ ਉਹ ਕਾਗਜ਼ੀ ਪੱਤਰੀ ਕਾਰਵਾਈ ਨਾ ਵੀ ਕਰਨ, ਬਲੈਕਮੇਲਿੰਗ ਦਾ ਤੇ ਮੁੱਢ ਵੱਜ ਸਕਦਾ ਨਾ। ਇੱਥੇ ਬਹੁਤ ਸਾਰੇ ਐਸੇ ਤੁਹਾਨੂੰ ਕੇਸ ਮਿਲ ਜਾਣਗੇ ਕਿ ਜਿਹੜੇ ਜਾਂਚਕਰਤਾ ਅਧਿਕਾਰੀ ਸੀਗੇ, ਉਹਨਾਂ ਨੇ ਹੀ ਜਾ ਕੇ, ਆ ਤੁਸੀਂ ਦੂਰ ਕਿਉਂ ਜਾਣਾ, ਹਿਮਾਚਲ ਦੇ ਵਿੱਚ ਵੇਖੋ ਕੀ ਹੋਇਆ ਸੀਗਾ ਪਿਛਲੇ ਦਿਨੀ ਕਾਰੋਬਾਰੀ ਦੇ ਨਾਲ, ਤਾਂ ਈਡੀ ਦੇ ਅਧਿਕਾਰੀ ਫੜੇ ਗਏ ਸਨ ਇਸ ਮਾਮਲੇ ਦੇ ਵਿੱਚ। ਗੁਜਰਾਤ ਦੇ ਵਿੱਚ ਸੱਟੇਬਾਜ਼ੀ ਦੀ ਜਾਂਚ ਕਰਨ ਗਏ, ਮੁੜ ਕੇ ਸਟੋਰੀਆਂ ਦੇ ਨਾਲ ਹੀ ਰਲ ਗਏ ਸਨ ਈਡੀ ਦੇ ਅਧਿਕਾਰੀ। ਸੀਬੀਆਈ ਵਾਲੇ ਕਿੰਨੀ ਵਾਰੀ ਫਸੇ ਆ, ਮਤਲਬ ਕਿ ਦੁੱਧ ਦੇ ਧੋਤੇ ਤੇ ਇਹ ਵੀ ਨਹੀਂ ਹੈਗੇ। ਸੋ ਇਸ ਕਰਕੇ ਇਹ ਵੀ ਇੱਕ ਬਹੁਤ ਵੱਡਾ ਸਵਾਲ ਪੈਦਾ ਹੋ ਰਿਹਾ ਕਿ ਜੇ ਮੰਨ ਲਓ ਕਿਸੇ ਦੀ ਕੋਈ ਪ੍ਰਾਈਵੇਸੀ ਇਸ ਤਰ੍ਹਾਂ ਚੈੱਕ ਕੀਤੀ ਜਾਂਦੀ ਆ, ਉਹਦੇ ਵਿੱਚੋਂ ਕੋਈ ਐਸੀ ਵੈਸੀ ਚੀਜ਼ ਕਿਸੇ ਕਰਪਟ ਅਧਿਕਾਰੀ ਦੇ ਹੱਥ ਲੱਗਦੀ ਹੈ ਜੋ ਨਾ ਸਰਕਾਰ ਨੂੰ ਦੱਸਣਾ ਚਾਹੁੰਦਾ, ਨਾ ਫਿਲਹਾਲ ਸਮਾਜ ਨੂੰ ਦੱਸਣਾ ਚਾਹੁੰਦਾ, ਪਰ ਉਹ ਤੁਹਾਨੂੰ ਸਿੱਧਾ ਦੱਸ ਦਿੰਦਾ ਕਿ ਹੁਣ ਕਿਵੇਂ ਕਰਨੀ ਹੈ, ਤਾਂ ਇਹ ਵੀ ਇੱਕ ਬਹੁਤ ਵੱਡਾ ਸਵਾਲ ਹੈ। ਸੋ ਵਿਵਾਦ ਇਸੇ ਗੱਲ ਨੂੰ ਲੈ ਕੇ। ਉੱਦਾਂ ਤੁਹਾਨੂੰ ਪਤਾ ਇੰਡੀਆ ਦੇ ਵਿੱਚ ਇਨਕਮ ਟੈਕਸ ਜਿਹੜੇ ਆ ਉਹ ਦੇਣ ਵਾਲੇ ਤੇ ਬਹੁਤ ਘੱਟ ਆ। ਆਈਟੀਆਰ ਹੁਣ ਥੋੜੀ ਜਿਹੀ ਵੱਧ ਰਹੀ ਆ। ਆਈਟੀਆਰ ਵੈਸੇ ਭਰਨੀ ਚਾਹੀਦੀ ਆ। ਮੈਂ ਤੁਹਾਨੂੰ ਦੱਸ ਦੇਵਾਂ ਕੁਝ ਚੀਜ਼ਾਂ ਇਸ ਬਾਬਤ ਵੀ ਕਿ ਜੇ ਤੁਹਾਡੀ ਇਨਕਮ ਐਨੂਅਲੀ ਢਾਈ ਲੱਖ ਤੋਂ ਉੱਤੇ ਆ ਤਾਂ ਆਈਟੀਆਰ ਜ਼ਰੂਰ ਭਰ ਦਿਓ। ਹੁਣ ਤੇ ਵੈਸੇ ਹੀ ਇਹਨਾਂ ਨੇ ਲਗਭਗ ਪੌਣੇ ਕੁ ਤੇਰਾਂ ਲੱਖ ਤੱਕ ਦੀ ਤੇ ਛੋਟ ਹੀ ਦੇ ਰੱਖੀ ਹੈ, ਉਹ ਸੀਏ ਤੁਹਾਡਾ ਸਭ ਕੁਝ ਸੈੱਟ ਕਰ ਦੇਗਾ। ਤਾਂ ਇਹ ਜ਼ਰੂਰ ਭਰੋ, ਆਈਟੀਆਰ ਜ਼ਰੂਰ ਭਰਨੀ ਚਾਹੀਦੀ ਆ ਜੇ ਤੁਹਾਡੀ ਇਨਕਮ ਢਾਈ ਲੱਖ ਤੋਂ ਉੱਤੇ ਆ। ਤੇ ਫਿਰ ਇੱਕ ਚੀਜ਼ ਹੋਰ ਤੁਹਾਨੂੰ ਦੱਸ ਦਿੰਨਾ, ਇੱਕ ਤੇ ਆ ਜਿਵੇਂ ਹੁਣ ਜੇ ਆ ਸਾਰਾ ਕੁਝ ਲਾਗੂ ਹੋ ਜਾਂਦਾ ਹੈ ਆਉਣ ਵਾਲੇ ਦਿਨਾਂ 'ਚ, ਵਿਵਾਦ ਤੇ ਬਹੁਤ ਹੈ, ਸਰਕਾਰ ਪਿੱਛੇ ਨਹੀਂ ਹਟਦੀ, ਤਾਂ ਇਹ ਕਾਨੂੰਨ ਇਸ ਤਰ੍ਹਾਂ ਲਾਗੂ ਹੋ ਜਾਂਦਾ ਤਾਂ ਫਿਰ ਜਾਂ ਤਾਂ ਆਪਣੀ ਆਈਟੀਆਰ ਜਾਂ ਜਿਹੜਾ ਟੈਕਸ ਆ ਉਹਨੂੰ ਬਿਲਕੁਲ ਵਧੀਆ ਤਰੀਕੇ ਨਾਲ ਭਰ ਲੈਣਾ, ਨਹੀਂ ਤਾਂ ਫਿਰ ਆ ਸਟੋਰੀਆਂ ਸਟਾਰੀਆਂ ਪਾਉਣੀਆਂ ਛੱਡ ਦੇਣਾ, ਕਿਉਂਕਿ ਇਹਦੀ ਵੀ ਕੈਲਕੂਲੇਸ਼ਨ ਕਰ ਲੈਣਗੇ ਉਹ ਕਿ ਬਾਈ ਫਲਾਣੀ ਥਾਂ ਤੇ ਘੁੰਮਣ ਗਿਆ ਸੀ, ਉੱਥੇ ਦਾ ਪੈਕੇਜ ਘੱਟੋ ਘੱਟ ਇੰਨਾ ਹੋਏਗਾ, ਫਲਾਣੀ ਥਾਂ ਤੇ ਆ ਜਾ ਕੇ ਤੂੰ ਬੂਟ ਲਏ ਆ ਡੇਢ ਲੱਖ ਦੇ, ਠੀਕ ਹੈ ਨਾ, ਉਹ ਸਭ ਕੁਝ ਹੋ ਜਾਣਾ ਜੇ, ਇਸ ਗੱਲ ਦਾ ਧਿਆਨ ਰੱਖਣਾ। ਤੇ ਦੂਜੀ ਚੀਜ਼ ਆ, ਇੱਕ ਇੱਕ ਹੋਰ ਸਾਡੇ ਪੰਜਾਬੀਆਂ ਦੀ ਆਦਤ ਆ ਕਿ ਕਿਸੇ ਨੂੰ ਫੜਾਏ ਪੈਸੇ ਤਾਂ ਆ ਕਰੀ ਟ੍ਰਾਂਜੈਕਸ਼ਨ, ਤੇ ਜਾਂ ਆਪਣੇ ਕੋਲ ਕੋਈ ਆ ਜਾਂਦਾ ਪਾਈ ਇੱਧਰ ਪਾਈ ਇੱਧਰ, ਫਾਲਤੂ ਦੀਆਂ ਟ੍ਰਾਂਜੈਕਸ਼ਨਾਂ ਨਾ ਕਰੋ। ਇਹ ਕਾਊਂਟ ਹੁੰਦੀਆਂ ਨੇ, ਤੁਹਾਡੇ ਖਾਤੇ 'ਚ ਲੱਗਦੀਆਂ ਨੇ ਇਹ, ਠੀਕ ਹੈ ਨਾ। ਉਹ ਪੈਸਾ ਤਾਂ ਨਿਕਲ ਗਿਆ ਤੁਹਾਡੇ ਕੋਲੋਂ, ਟ੍ਰਾਂਜੈਕਸ਼ਨਾਂ ਨਾ ਕਰੋ। ਔਰ ਦਸ ਲੱਖ ਤੋਂ ਉੱਤੇ ਵਾਲੀ ਜਿਹੜੀ ਵੀ ਕੋਈ ਟ੍ਰਾਂਜੈਕਸ਼ਨ ਤੁਹਾਡੇ ਖਾਤੇ 'ਚ ਹੋਈ, ਉਹਦੀ ਨਾਲ ਦੀ ਨਾਲ ਘੰਟੀ ਵੱਜ ਜਾਣੀ ਹੈ ਉੱਤੇ। ਇਸ ਤੋਂ ਇਲਾਵਾ ਇੱਕ ਚੀਜ਼ ਹੋਰ ਦੱਸ ਦੇਣਾ, ਏ ਆਈ ਲਾਈ ਹੋਈ ਹੈ ਇਹਨਾਂ ਨੇ, ਸਾਰੇ ਖਾਤਿਆਂ ਤੇ ਏ ਆਈ ਲੱਗੀ ਆ, ਤੁਹਾਡੀ ਛੋਟੀ ਮੋਟੀ ਟ੍ਰਾਂਜੈਕਸ਼ਨ ਦੀ ਜਾਣਕਾਰੀ ਜਿਹੜੀ ਆ ਉਹ ਇਹਨਾਂ ਦੇ ਕੋਲ ਇੱਕੋ ਸੱਟ 'ਚ ਪਹੁੰਚ ਜਾਂਦੀ ਆ। ਸੋ ਇੰਨੀ ਮੇਰੀ ਬਾਤ ਆ, ਗੱਲਬਾਤ ਚੰਗੀ ਲੱਗੀ ਹੋਵੇ ਯਾਰ ਸ਼ੇਅਰ ਕਰ ਦਿਆ ਕਰੋ। ਪੰਜਾਬੀਆਂ ਵਾਸਤੇ ਅਸੀਂ ਹਰੇਕ ਹਫਤੇ ਇਸ ਪੇਜ ਤੇ ਇਸ ਤਰ੍ਹਾਂ ਦੀ ਕੋਈ ਨਾ ਕੋਈ ਅਵੇਅਰਨੈਸ ਨਾਲ ਜੁੜੀ ਵੀਡੀਓ ਲੈ ਕੇ ਆਉਂਦੇ ਆ। ਹੁੰਗਾਰਾ ਤੁਹਾਡਾ ਠੀਕ ਹੁੰਦਾ, ਵਧੀਆ ਹੁੰਦਾ, ਕਦੀ ਆਪਾਂ ਲਾਂਭਾ ਦਿੰਦੇ ਨਹੀਂ ਆ, ਪਰ ਇਸ ਨੂੰ ਥੋੜਾ ਜਿਹਾ ਹੋਰ ਗਰਮਾਹਟ 'ਚ ਲੈ ਕੇ ਆਓ। ਅਗਲੀ ਵਾਰ ਫੇਰ ਮਿਲਦੇ ਹਾਂ, ਤਦ ਤੱਕ ਦਿਓ ਇਜਾਜ਼ਤ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।